ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube farmer channel ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਕਿਸਾਨਾਂ ਦੇ ਲਈ ਮੌਸਮ ਦੀ ਅਪਡੇਟ ਅਕਤੂਬਰ ਦੇ ਪਹਿਲੇ 10 ਦਿਨਾਂ ਦੀ ਗੱਲ ਕਰਾਂਗੇ, 1 ਤੋਂ 10 ਅਕਤੂਬਰ, ਕਿ ਇਹਨਾਂ ਦਿਨਾਂ ਵਿੱਚ ਮੌਸਮ ਕਿਵੇਂ ਦਾ ਹੈ, ਕਿਸਾਨਾਂ ਦੇ ਲਈ ਕੀ ਫਸਲੀ ਸੁਝਾਅ ਨੇ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ। ਸੋ ਕਿਸਾਨਾਂ ਲਈ ਮੌਸਮ ਦੀ ਅਪਡੇਟ ਇਹਨਾਂ ਦਿਨਾਂ ਦੀ ਖਾਸ ਜ਼ਰੂਰੀ ਕਿਉਂ ਬਣ ਜਾਂਦੀ ਹੈ? ਕਿਉਂਕਿ ਇੱਕ ਤਾਂ ਝੋਨੇ ਦੀ ਵਢਾਈ ਦਾ ਸੀਜ਼ਨ ਹੁਣ ਜ਼ੋਰ ਫੜ ਰਿਹਾ। ਪਿਛਲੇ ਬਰਸਾਤੀ ਸਪੈਲ ਨੇ ਕਈ ਇਲਾਕਿਆਂ ਦੇ ਵਿੱਚ ਵਾਢੀ ਨੂੰ ਪ੍ਰਭਾਵਿਤ ਕੀਤਾ ਅਤੇ ਉੱਥੇ ਹੀ ਨਾਲ ਹੀ ਸਬਜ਼ੀਆਂ ਦੀ ਕਾਸ਼ਤ ਹੈ ਜਿਹੜੀ ਕਿਸਾਨ ਕਰਦੇ ਨੇ ਅਗੇਤੇ ਰੂਪ ਦੇ ਵਿੱਚ, ਉਹ ਵੀ ਜ਼ੋਰ ਫੜ ਰਹੀ ਹੈ। ਸੋ ਪਹਿਲਾਂ ਗੱਲ ਕਰੀਏ ਆਪਾਂ 1 ਤੋਂ 5 ਅਕਤੂਬਰ, ਤਾਂ ਇਹਨਾਂ ਦਿਨਾਂ ਵਿੱਚ ਮੌਸਮ ਆਪਾਂ ਨੂੰ ਜ਼ਿਆਦਾਤਰ ਪਹਿਲਾਂ 1, 2 ਅਤੇ 3 ਅਕਤੂਬਰ ਨੂੰ ਠੀਕ ਠਾਕ ਰਹੂਗਾ ਅਤੇ ਹਵਾਵਾਂ ਪੱਛਮ ਦਿਸ਼ਾ ਤੋਂ ਵਾਪਸੀ ਥੋੜ੍ਹਾ ਬਹੁਤ ਕਰਨਗੀਆਂ। ਦੁਪਹਿਰ ਤੋਂ ਥੋੜ੍ਹੀ ਜਿਹੀ ਗਤੀ ਵੀ ਫੜਿਆ ਕਰਨਗੀਆਂ ਹਵਾਵਾਂ, 10 ਤੋਂ ਲੈ ਕੇ 12, 15, 20 ਕਿਲੋਮੀਟਰ ਤੱਕ ਗਤੀ ਜਾ ਸਕਦੀ ਹੈ। ਇੱਕ ਦੋ ਖੇਤਰਾਂ ਵਿੱਚ ਹੋ ਸਕਦਾ ਕਿ ਦੋ ਚਾਰ ਜ਼ਿਲ੍ਹਿਆਂ ਵਿੱਚ ਹਵਾਵਾਂ ਦੀ ਗਤੀ 25 ਕਿਲੋਮੀਟਰ ਤੱਕ ਵੀ ਰਹੇ ਥੋੜ੍ਹੇ ਸਮੇਂ ਦੇ ਲਈ, ਯਾਨੀ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਪੱਧਰ ਦੀਆਂ ਹਵਾਵਾਂ ਵਗਣਗੀਆਂ, ਜਿਹੜੀ ਕਿ ਆਪਾਂ ਕਹਾਂਗੇ ਕਿਸਾਨਾਂ ਲਈ ਲਾਹੇਵੰਦ ਹੋਣਗੀਆਂ। ਜਿਹੜੀਆਂ ਝੋਨੇ ਦੀਆਂ ਲੇਟ ਵਰਾਇਟੀਆਂ ਖੜ੍ਹੀਆਂ ਨੇ, ਉਹਨਾਂ ਨੂੰ ਤੇਲੇ ਵਰਗੀ ਸਮੱਸਿਆ ਤੋਂ ਬਚਾਉਣ ਦੇ ਲਈ ਪੱਛਮੀ ਹਵਾਵਾਂ ਦਾ ਜਿਹੜਾ ਯੋਗਦਾਨ ਹੈ ਕਾਫੀ ਵੱਡਾ ਹੁੰਦਾ ਹੈ। ਅਤੇ ਹਵਾਵਾਂ ਪਹਿਲੇ 3-4 ਦਿਨ ਹੀ ਚੱਲਣਗੀਆਂ ਅਤੇ 4-5 ਅਕਤੂਬਰ ਤੋਂ ਫਿਰ ਥੋੜ੍ਹਾ ਬਹੁਤ ਪੂਰਬੀ ਹਵਾਵਾਂ ਦਾ ਰੁੱਖ ਟੁੱਟਵੇਂ ਰੂਪ ਵਿੱਚ ਦੇਖਣ ਨੂੰ ਮਿਲੂਗਾ ਰਾਤ ਅਤੇ ਸਵੇਰ ਦੇ ਸਮੇਂ। ਦਿਨ ਵੇਲੇ ਥੋੜ੍ਹੇ ਬਹੁਤ ਪੱਛਮੀ ਹਵਾਵਾਂ ਵਗਦੀਆਂ ਰਹਿਣਗੀਆਂ। ਅਤੇ ਉਸ ਤੋਂ ਬਾਅਦ ਗੱਲ ਕਰੀਏ, ਇਹਨਾਂ ਦਿਨਾਂ ਵਿੱਚ ਮੀਂਹ ਦੀ ਸੰਭਾਵਨਾ 1 ਤੋਂ 5 ਅਕਤੂਬਰ ਤੱਕ ਲਗਭਗ ਨਾ ਮਾਤਰ ਹੈ, ਕੋਈ ਵੀ ਮੌਸਮੀ ਸਿਸਟਮ ਨਹੀਂ ਹੈ। ਸੋ ਜਿਹਦੇ ਚੱਲਦੇ ਮੌਸਮ ਜਿਹੜਾ ਜ਼ਿਆਦਾਤਰ ਆਪਾਂ ਨੂੰ ਠੀਕ ਠਾਕ, ਸਾਫ਼ ਅਤੇ ਖੁਸ਼ਕ ਹੀ ਦੇਖਣ ਨੂੰ ਮਿਲੇਗਾ। ਦਿਨ ਦੇ ਟੈਂਪਰੇਚਰ ਹਾਲਾਂਕਿ ਥੋੜ੍ਹੇ ਜ਼ਰੂਰ ਵਧਣਗੇ ਪਹਿਲੇ 2 ਕੁ ਦਿਨਾਂ ਦੇ ਬਾਅਦ, ਯਾਨੀ ਕਿ 4-5 ਅਕਤੂਬਰ ਦੇ ਆਸ-ਪਾਸ ਤੱਕ ਦਿਨ ਦੇ ਟੈਂਪਰੇਚਰ 35 ਡਿਗਰੀ ਤੋਂ ਪਲੱਸ ਜਾ ਸਕਦੇ ਨੇ। ਥੋੜ੍ਹੀ ਜਿਹੀ ਗਰਮੀ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ। ਅਤੇ ਜਿਹੜੇ ਕਿਸਾਨ ਆਲੂ ਦੀ ਕਾਸ਼ਤ ਕਰ ਰਹੇ ਨੇ ਤਾਂ ਉਹ ਆਪਣੀ ਬਿਜਾਈ ਵੱਲ ਜ਼ੋਰ ਦੇ ਸਕਦੇ ਨੇ, ਕਿਉਂਕਿ ਟੈਂਪਰੇਚਰ ਆਉਂਦੇ ਦਿਨਾਂ ਦੇ ਵਿੱਚ ਫਿਰ ਇੱਕ ਵਾਰ ਘੱਟ ਜਾਣਗੇ। ਫਿਲਹਾਲ ਹਾਲੇ ਟੈਂਪਰੇਚਰ 35 ਡਿਗਰੀ ਦੇ ਆਸ-ਪਾਸ ਰਹਿਣਗੇ, ਕਿਉਂਕਿ ਆਲੂਆਂ ਦੀ ਬਿਜਾਈ ਦੇ ਲਈ ਜਿਹੜਾ ਅਨੁਕੂਲ ਤਾਪਮਾਨ ਹੈ ਉਹ 35 ਡਿਗਰੀ ਤੋਂ ਘੱਟ, ਯਾਨੀ ਕਿ 30-32 ਡਿਗਰੀ ਦੇ ਆਸ-ਪਾਸ ਵੱਧ ਤੋਂ ਵੱਧ ਦਿਨ ਦਾ ਤਾਪਮਾਨ ਰਹੇ ਤਾਂ ਉਹ ਜ਼ਿਆਦਾ ਅਨੁਕੂਲ ਰਹਿੰਦਾ ਹੈ। ਅਤੇ ਗੱਲ ਕਰੀਏ 6 ਤੋਂ ਲੈ ਕੇ 10 ਅਕਤੂਬਰ, ਤਾਂ ਇਹਨਾਂ ਦਿਨਾਂ ਵਿੱਚ ਵੀ ਮੌਸਮ ਜ਼ਿਆਦਾਤਰ ਠੀਕ ਠਾਕ ਹੈ, ਪਰ ਪੂਰਬੀ ਹਵਾਵਾਂ ਥੋੜ੍ਹਾ ਜਿਹਾ ਜ਼ੋਰ ਫੜਨਗੀਆਂ ਇਹਨਾਂ ਦਿਨਾਂ ਵਿੱਚ ਅਤੇ ਪੂਰਬੀ ਹਵਾਵਾਂ ਚੱਲਣ ਕਰਕੇ ਨਮੀ ਵਧੇਗੀ, ਟੈਂਪਰੇਚਰ ਵੀ 35-36 ਤੱਕ ਹੋਣਗੇ ਅਤੇ ਜਿਹਦੇ ਚੱਲਦੇ ਕੁਝ ਛੋਟੇ ਮੋਟੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਨੇ, ਜਿਹੜੇ ਕਿ ਅਚਾਨਕ ਛੋਟੇ ਮੋਟੇ ਹਿੱਸਿਆਂ ਵਿੱਚ ਕਿਣਮਿਣ ਜਾਂ ਥੋੜ੍ਹਾ ਬਹੁਤ ਮੀਂਹ ਦੇ ਛਰਾਟੇ ਦੇ ਸਕਦੇ ਨੇ, ਜਿਨ੍ਹਾਂ ਦਾ ਦਾਇਰਾ ਸਿਰਫ 5-7 ਪਿੰਡਾਂ ਤੱਕ, ਯਾਨੀ ਕਿ ਜ਼ਿਲ੍ਹੇ ਦੇ 5-7 ਪਿੰਡਾਂ ਵਿੱਚ ਮੀਂਹ ਪੈ ਗਿਆ, ਸੋ ਬਾਕੀ ਹਿੱਸੇ ਖੁਸ਼ਕ ਰਹਿ ਗਏ। ਸੋ ਅਜਿਹੀਆਂ ਛੋਟੀਆਂ ਮੋਟੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ 6-7 ਤੋਂ ਲੈ ਕੇ 8-9 ਅਕਤੂਬਰ ਦੇ ਦਰਮਿਆਨ। ਹਾਲਾਂਕਿ ਕੋਈ ਜ਼ਿਆਦਾ ਵੱਡਾ ਤਕੜਾ ਸਿਸਟਮ ਬਣਨ ਦੀ ਸੰਭਾਵਨਾ ਫਿਲਹਾਲ ਹੁਣ ਦੀ ਅਪਡੇਟ ਵਿੱਚ ਨਹੀਂ ਹੈ। ਜੇਕਰ ਆਉਂਦੇ ਦਿਨਾਂ ਵਿੱਚ ਕੋਈ ਨਵੀਂ ਅਪਡੇਟ ਆਉਂਦੀ ਹੈ, ਮੌਸਮ 'ਚ ਤਬਦੀਲੀ ਆਉਂਦੀ ਹੈ, ਤਾਂ ਉਸ ਦੀ ਜਾਣਕਾਰੀ ਤੁਹਾਡੇ ਤੱਕ ਸਮੇਂ ਤੋਂ ਪਹਿਲਾਂ ਜ਼ਰੂਰ ਪਹੁੰਚਦੀ ਕਰ ਦਿੱਤੀ ਜਾਵੇਗੀ। ਅਤੇ ਲਗਭਗ ਫਿਰ 10 ਅਕਤੂਬਰ ਤੱਕ ਮੌਸਮ ਠੀਕ ਠਾਕ ਰਹੇਗਾ, ਛੋਟੀ ਮੋਟੀਆਂ ਕਾਰਵਾਈਆਂ ਹੋ ਸਕਦੀਆਂ ਨੇ, ਉਸ ਤੋਂ ਬਿਨਾਂ ਕੋਈ ਵੱਡਾ ਤਕੜਾ ਸਿਸਟਮ ਨਹੀਂ ਹੈ। ਟੈਂਪਰੇਚਰ ਫਿਰ 10 ਅਕਤੂਬਰ ਦੇ ਬਾਅਦ ਆ ਕੇ ਲਗਭਗ ਘਟਣਗੇ, 30 ਡਿਗਰੀ ਤੋਂ ਥੱਲੇ ਟੈਂਪਰੇਚਰ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਨੇ, 29, 30, 31 ਇੱਥੇ ਤੱਕ ਜਿਹੜਾ ਤਾਪਮਾਨ ਆ ਉਹ ਦਿਨ ਦਾ ਰਹੇਗਾ। ਰਾਤ ਦੇ ਤਾਪਮਾਨ ਲਗਭਗ 25 ਡਿਗਰੀ ਦੇ ਆਸ-ਪਾਸ ਰਹਿਣਗੇ, 25 ਤੋਂ ਘਟਣਗੇ 10 ਅਕਤੂਬਰ ਤੋਂ ਬਾਅਦ।
ਸੋ ਇਹ ਸੀ ਪਹਿਲੇ 10 ਦਿਨਾਂ ਵਿੱਚ ਅਕਤੂਬਰ ਦੀ ਅਪਡੇਟ। ਮੌਸਮ ਬਾਕੀ ਅਗਲੇ ਦਿਨਾਂ ਵਿੱਚ ਜਿਵੇਂ ਵੀ ਬਦਲੇਗਾ, ਲਗਾਤਾਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਸੋ ਚੈਨਲ YouTube farmer ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਆਉਂਦੇ ਸਮੇਂ ਦੇ ਵਿੱਚ ਵੀ ਖੇਤੀਬਾੜੀ, ਕਿਸਾਨੀ ਤੇ ਬਾਕੀ ਮੰਡੀਆਂ, ਬਾਸਮਤੀ ਦੀਆਂ ਖਬਰਾਂ ਜਿਹੜੀਆਂ ਨੇ ਉਹ ਲਗਾਤਾਰ ਮਿਲਦੀਆਂ ਰਹਿਣ।